NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਅਸੀਂ ਸਾਰੇ ਇੱਥੇ Astro group ਵਿੱਚ ਇਕੱਠੇ ਹੋਏ ਹਾਂ। ਇਹ ਸਾਡਾ ਬਿਆਲੀਵਾਂ ਸੈਮੀਨਾਰ ਹੈ। ਹੁਣ ਮੈਂ Missus Chetna from Banga and Missus Sujata ਨੂੰ ਬੇਨਤੀ ਕਰਦੀ ਹਾਂ ਕਿ ਉਹ ਚੀਫ ਗੈਸਟ ਦੇ ਸਵਾਗਤ ਵਾਸਤੇ ਅੱਗੇ ਆਉਣ। Missus Chetna from Banga and ਇੱਥੇ ਚੀਫ ਗੈਸਟ ਜੀ ਸਾਡੇ ਵਿੱਚ ਪਹੁੰਚ ਚੁੱਕੇ ਹਨ। ਸਵਾਗਤ ਹੈ ਤੁਹਾਡੇ ਜ਼ੋਰਦਾਰ ਤਾਲੀਆਂ ਦੇ ਨਾਲ ਚੀਫ ਗੈਸਟ।
पढ़ लो, लेकिन एग्जाम के टाइम में दिल धड़कना शुरू हो जाता
ਸਹੀ ਹੈ।
है। इसकी जो धड़कने है तेज हो जाती है। Welcome अपने all guest, ladies and gentleman. Balraj साहब जो कर रहे हैं, उनकी तारीफ हमारे पास उनके लिए वर्ड्स नहीं है।
ਮੇਰਾ ਨਾਮ ਬਲਰਾਜ ਕੁਮਾਰ, ਮੈਂ ਰਾਹੋਂ ਤੋਂ। ਇੱਥੇ ਦੋ ਗੱਲਾਂ ਦੱਸੀਆਂ ਜਾਂਦੀਆਂ, ਇੱਕ ਕੰਮ ਦੀ ਗੱਲ ਤੇ ਇੱਕ ਧਨ ਦੀ ਗੱਲ। ਅੱਜ ਇੱਕ ਇਹੋ ਜਿਹਾ ਮੂਲ ਮੰਤਰ ਦੱਸਣ ਜਾ ਰਹੇ ਹਾਂ ਜਿਹੜਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਲਿਆਏਗਾ, ਪੈਸੇ ਦਾ ਢੇਰ ਲੱਗ ਜਾਊਗਾ। ਜਿਹੜਾ ਮੂਲ ਮੰਤਰ ਦਾ ਨਾਮ ਹੈਗਾ ਕਲੇਸ਼। ਕਲੇਸ਼ ਇੱਕ ਇੱਦਾਂ ਦਾ ਹੈ ਲਫ਼ਜ਼ ਹੀ ਇੱਕ ਇੱਦਾਂ ਦਾ ਹੈ, ਜਿਸ ਘਰ 'ਚ ਕਲੇਸ਼ ਵੜ ਗਿਆ ਉਸ ਘਰ 'ਚ ਕਦੀ ਤਰੱਕੀ ਨਹੀਂ ਹੋ ਸਕਦੀ। ਆਪਾਂ ਨੂੰ ਸਾਰਿਆਂ ਨੂੰ ਆਦਤ ਪਈ ਆ ਘਰ 'ਚ ਲੜਾਈ ਕਰਨ ਦੀ, ਸਾਰਿਆਂ ਨੂੰ। ਕੋਈ ਹੱਥ ਖੜਾ ਕਰਕੇ ਕਹਦੇ ਵੀ ਸਾਡੇ ਘਰ ਲੜਾਈ ਨਹੀਂ ਹੁੰਦੀ, ਸਾਰਿਆਂ ਦੇ ਘਰ ਸਾਰੇ ਤੀਸ ਮਾਰ ਖਾਂ ਆ, ਨਾ ਘਰ ਵਾਲੀ ਘੱਟ ਆ, ਨਾ ਘਰ ਵਾਲਾ ਘੱਟ ਆ, ਘੱਟ ਕੋਈ ਨਹੀਂ, ਨਾ ਕੋਈ ਨਿਆਣਾ ਘੱਟ ਆ। ਡਟ ਕੇ ਕਲੇਸ਼ ਚੱਲਦਾ ਹਰੇਕ ਘਰ ਦੇ ਵਿੱਚ। ਅਗਰ ਇਸ ਚੀਜ਼ ਨੂੰ ਕਲੇਸ਼ ਕਰੋ, ਮਨਾ ਕਿਸੇ ਨੂੰ ਨਹੀਂ ਹੈ, ਕਲੇਸ਼ ਕਰੋ ਜਿੰਨਾ ਕਰ ਸਕਦੇ ਆ ਕਰਿਓ, ਲੇਕਿਨ ਕਦੋਂ ਨਹੀਂ ਕਰਨਾ। ਅਗਰ ਇਹ ਗੱਲ ਤੁਸੀਂ ਮੰਨ ਗਏ ਤਾਂ ਤੁਹਾਡੇ ਘਰ ਪੈਸੇ ਦਾ ਢੇਰ ਲੱਗ ਸਕਦਾ। ਸਵੇਰੇ ਸਵੇਰੇ ਲੜਨਾ ਨਹੀਂ ਹੈ ਕਿਸੇ ਨਾਲ ਵੀ। ਅਗਰ ਤੁਸੀਂ ਘਰ ਵਾਲੇ ਨੂੰ ਸਵੇਰੇ ਸਵੇਰੇ ਲੜ ਕੇ ਬਾਹਰ ਕੱਢਦੇ ਆ ਘਰੋਂ, ਤਾਂ ਸਾਰੀ ਦਿਹਾੜੀ ਅਪਸੈਟ ਰਹੇਗਾ, ਉਹਦਾ ਕੰਮ 'ਚ ਦਿਲ ਨਹੀਂ ਲੱਗੂਗਾ। ਦਿਨ ਤਿਉਹਾਰ ਤੇ ਆਦਤ ਹੈਗੀ ਆ, ਦੀਵਾਲੀ ਵਾਲੇ ਦਿਨ, ਦੁਸਹਿਰੇ ਵਾਲੇ ਦਿਨ ਕਲੇਸ਼ ਕਰਨਾ ਹੀ ਆ। ਅਗਰ ਇਹ ਬੰਦ ਹੋ ਜਾਵੇ, ਸਵੇਰੇ ਸਵੇਰੇ ਬੰਦ ਹੋ ਜਾਵੇ, ਦਿਨ ਤਿਉਹਾਰ ਤੇ ਬੰਦ ਹੋ ਜਾਵੇ। ਪਹਿਲੀ ਤਰੀਕ ਨਵਾਂ ਸਾਲ ਜਾਂ ਪਹਿਲਾ ਮਹੀਨੇ ਦੀ ਪਹਿਲੀ ਤਰੀਕ, ਮਹੀਨੇ ਦੀ ਪਹਿਲੀ ਤਰੀਕ, ਸਾਲ ਦੀ ਪਹਿਲੀ ਤਰੀਕ, ਇਹ ਸ਼ੁਭ ਮੰਨੇ ਜਾਂਦੀਆਂ ਚੀਜ਼ਾਂ ਇਹ, ਤਾਂ ਕਿ ਸਾਡਾ ਮਹੀਨਾ ਪੂਰਾ ਵਧੀਆ ਨਿਕਲੇ। ਸੰਗਰਾਂਦ ਤੋਂ ਵੀ ਕਾਊਂਟ ਹੁੰਦਾ ਆ ਕਿ ਸੰਗਰਾਂਦ ਤੋਂ ਹਿਸਾਬ ਨਾਲ ਸਾਡਾ ਮਹੀਨਾ ਵਧੀਆ ਨਿਕਲੇ। ਕਦੀ ਵੀ ਘਰ 'ਚ ਕਲੇਸ਼ ਨਾ ਕਰੋ, ਸਵੇਰੇ ਸਵੇਰੇ ਨਾ ਕਰੋ, ਦਿਨ ਤਿਉਹਾਰ ਤੇ ਨਾ ਕਰੋ, ਨਵੇਂ ਸਾਲ ਵਾਲੇ ਦਿਨ ਨਾ ਕਰੋ, ਸੰਗਰਾਂਦ ਵਾਲੇ ਦਿਨ ਨਾ ਕਰੋ। ਜਦ ਘਰ 'ਚ ਪ੍ਰਾਹੁਣੇ ਆਏ ਹੋਣ ਤਾਂ ਜਦ ਵੀ ਗੁੱਸਾ ਘਰ ਵਾਲੀ ਤੇ ਜਾਂ ਘਰ ਵਾਲੇ ਤੇ ਨਹੀਂ ਲਾਹਣਾ ਹੈਗਾ। ਅਗਰ ਆਹ ਦੋ ਚਾਰ ਚੀਜ਼ਾਂ, ਪੰਜ ਪੁਆਇੰਟ ਅਗਰ ਆਹ ਮੰਨ ਲਏ ਜਾਣ ਤਾਂ ਉਸ ਘਰ 'ਚ ਪੈਸੇ ਦਾ ਢੇਰ ਲੱਗ ਸਕਦਾ ਹੈ। Am I right? ਸਹੀ ਹੈ ਜੀ?
ਠੀਕ ਹੈ ਜੀ, ਬਿਲਕੁਲ।
ਇਸ ਚੀਜ਼ ਨੂੰ ਧਿਆਨ ਰੱਖਿਆ ਜਾਵੇ। ਅਗਰ ਘਰ ਚੋਂ ਕਲੇਸ਼ ਬਾਹਰ ਕੱਢ ਦਿੱਤਾ ਜਾਵੇ ਤਾਂ ਪੈਸੇ ਬਹੁਤ ਆ ਸਕਦੇ ਆ। ਜੇ ਘਰ 'ਚ ਹੀ ਕਲੇਸ਼ ਚੱਲ ਰਿਹਾ ਤਾਂ ਫਿਰ ਆਸ ਨਾ ਰੱਖੋ ਕਿਸੇ ਦੇ ਘਰ 'ਚ ਕੋਈ ਪੈਸਾ ਆ ਸਕਦਾ, ਕਿਉਂਕਿ ਬੰਦਾ ਵੀ ਡਿਸਟਰਬ, ਘਰ ਵਾਲੀ ਵੀ ਡਿਸਟਰਬ, ਬੱਚੇ ਵੀ ਡਿਸਟਰਬ ਦੇਖ ਕੇ ਕਿ ਮਾਂ-ਬਾਪ ਬਹੁਤ ਲੜ ਰਹੇ। ਬੰਦ ਕਰ ਦਿਓ ਕਲੇਸ਼ ਕਰਨਾ, ਤੁਹਾਡੇ ਘਰ ਪੈਸਾ ਆਉਣਾ ਸ਼ੁਰੂ। ਦੂਸਰੀ ਚੀਜ਼ ਹੈ ਧਨ ਦੀ ਗੱਲ। ਅਰਨਿੰਗ ਫਾਰਮੂਲਾ ਹੈ, ਆਪਾਂ ਸਾਰਾ ਦਿਨ ਕੰਮ ਕੀਤਾ, ਉਹਦੇ ਵਿੱਚੋਂ ਸੌ ਰੁਪਈਆ ਬਚਾਇਆ। ਕੱਲ੍ਹ ਨੂੰ ਕੰਮ ਕੀਤਾ, ਉਹਦੇ ਵਿੱਚੋਂ ਵੀ ਸੌ ਰੁਪਈਆ ਬਚਾਇਆ, ਪਰਸੋਂ ਕੀਤਾ ਸੌ ਰੁਪਈਆ ਬਚਾਇਆ, ਬਣਿਆ ਤਿੰਨ ਸੌ ਰੁਪਈਆ। ਜੋ ਬਚਾ ਰਹੇ ਹਾਂ ਉਹਦਾ ਤਿੰਨ ਸੌ ਰੁਪਈਆ ਟੋਟਲ ਰਿਜ਼ਲਟ ਆਇਆ। ਇਹ ਆਮ ਪਬਲਿਕ ਚੱਲ ਰਹੀ ਆ, ਉਹ ਐਸੇ ਢੰਗ ਨਾਲ ਅਰਨਿੰਗ ਮੈਥਡ ਆਪਣਾ ਇਦਾਂ ਹੀ ਜੋੜਦੇ ਆ ਪੈਸਾ। ਸਾਰੇ ਲੋਕ ਆਪਾਂ ਇਦਾਂ ਹੀ ਚੱਲ ਰਹੇ ਆ, ਸਾਰੀ ਦੁਨੀਆ ਇਦਾਂ ਹੀ ਚੱਲ ਰਹੀ ਆ। ਲੇਕਿਨ ਆਪਾਂ ਇੱਥੇ ਇਕੱਠੇ ਕਿਉਂ ਹੋਏ ਆ? ਇਸ ਇਕੱਠੇ ਹੋਣ ਦਾ ਮੇਨ ਮਕਸਦ ਹੈਗਾ ਨੈਟਵਰਕ ਦੁਨੀਆ ਦੀ ਜਾਣਕਾਰੀ ਦੇਣਾ। ਨੈਟਵਰਕ ਦੁਨੀਆ ਕੀ ਕਰਦੀ ਆ? ਇਹ ਪਲੱਸ ਨਹੀਂ ਕਰਦੇ, ਗੁਣਾ ਕਰਦੇ ਆ। ਗੁਣਾ ਕਰਨੇ ਨਾਲ ਕੀ ਫਰਕ ਪੈਂਦਾ ਤੇ ਪਲੱਸ ਕਰਨੇ ਨਾਲ ਕੀ ਫਰਕ ਪੈਂਦਾ? ਪਲੱਸ ਕਰਨੇ ਨਾਲ ਅੱਜ ਤੱਕ ਆਪਾਂ ਪਲੱਸ ਹੀ ਕਰਦੇ ਜਾ ਰਹੇ ਹਾਂ, ਜੋੜ ਜੋੜ ਕੇ ਬੈਂਕ 'ਚ ਰੱਖ ਰਹੇ ਹਾਂ, ਫਿਰ ਕਢਾ ਰਹੇ ਹਾਂ, ਫਿਰ ਜੋੜ ਜੋੜ ਕੇ ਬੈਂਕ 'ਚ ਪਾ ਰਹੇ ਹਾਂ। ਲੇਕਿਨ ਨੈਟਵਰਕ ਦੀ ਦੁਨੀਆ ਦੇ ਵਿੱਚ ਇੱਦਾਂ ਨਹੀਂ ਆ। ਆਪਾਂ ਕਿਸੇ ਨੂੰ ਵੀ ਇੱਥੇ ਖੜਾ ਕਰ ਲਈਏ, ਮੈਡਮ ਜੱਗੀ ਖੜੇ ਹੋਏ ਜਰਾ ਕਹਿੰਦੇ, ਅਗਰ ਤੁਹਾਨੂੰ ਰੋਜ਼ ਪੰਜ ਹਜ਼ਾਰ ਦਿੱਤਾ ਜਾਵੇ, ਰੋਜ਼ ਪੰਜ ਹਜ਼ਾਰ, ਰੋਜ਼ ਪੰਜ ਹਜ਼ਾਰ ਆਣਾ ਹੀ ਆ, ਤੁਸੀਂ ਦੱਸੋ ਮੈਨੂੰ ਕਿਹੜੀਆਂ ਪੰਜ ਚੀਜ਼ਾਂ ਲੈਣੀਆਂ, ਕਿਹੜੀ ਚੀਜ਼ ਤੇ ਖਰਚ ਕਰੋਗੇ? ਅੱਜ ਤੁਹਾਨੂੰ ਪੰਜ ਹਜ਼ਾਰ ਰੁਪਈਆ ਆ ਗਿਆ, ਕੀ ਲੈਣਾ ਹੈ, ਖਰਚਣਾ ਹੈ, ਜੋੜਨਾ ਹੈ? ਹਾਂਜੀ, ਫਟਾਫਟ ਬੋਲ ਦਿਓ।
ਬੱਚੇ।
ਬੱਚਿਆਂ ਦੇ ਉੱਤੇ ਖਰਚਣਾ, ਓਕੇ ਜੀ, ਬੱਚਿਆਂ ਤੇ ਖਰਚਾ। ਕੱਲ੍ਹ ਨੂੰ ਫਿਰ ਪੰਜ ਹਜ਼ਾਰ ਆ ਗਿਆ, ਫਟਾਫਟ ਬੋਲ ਦਿਓ।
ਆਪਣੇ ਘਰ ਦੇ ਲਈ।
ਖਾਤੇ ਖਾਤੇ
ਘਰ ਦਾ ਸਮਾਨ ਲਿਆਉਣਾ।
ਘਰ ਦਾ ਸਮਾਨ ਕੀ ਲਿਆਉਣਾ?
ਕਿਚਨ ਵਿੱਚ ਵੀ ਵਰਤ।
ਠੀਕ ਹੈ ਜੀ। ਪਰਸੋਂ ਫਿਰ ਪੰਜ ਹਜ਼ਾਰ ਆ ਗਿਆ। ਜੋੜਨਾ ਨਹੀਂ, ਖਰਚਣਾ। ਫਟਾਫਟ ਬੋਲੋ।
ਆਪਣੇ ਤੇ ਖਰਚ ਸਕਦੇ ਹਾਂ।
ਆਪਣੇ ਤੇ ਕੀ ਲੈਣਾ?
ਸ਼ਾਪਿੰਗ ਕਰ ਸਕਦੇ ਹਾਂ।
ਸ਼ਾਪਿੰਗ। ਫਿਰ ਪੰਜ ਹਜ਼ਾਰ ਆ ਗਿਆ ਜੀ। ਹੱਥ ਖੜ ਗਏ। ਅਸਲ ਵਿੱਚ ਇਹ ਹੱਥ ਕਿਉਂ ਖੜੇ ਹੋਏ ਆ? ਅਸੀਂ ਕਦੀ ਦਿਮਾਗ ਤੇ ਕਦੀ ਸੋਚਿਆ ਹੀ ਨਹੀਂ ਕਿ ਸਾਨੂੰ ਰੋਜ਼ ਦਾ ਪੰਜ ਹਜ਼ਾਰ ਆ ਸਕਦਾ, ਤੇ ਆਣਾ ਵੀ ਨਹੀਂ ਫਿਰ। ਨੀਤ ਨੂੰ ਮੁਰਾਦ, ਸਿਆਣੇ ਕਹਿੰਦੇ ਨੀਤ ਨੂੰ ਮੁਰਾਦਾਂ ਲੱਗਦੀਆਂ, ਜਿੱਦਾਂ ਦੀ ਨੀਤ ਉਦਾਂ ਦੀ ਮੁਰਾਦ। ਜੇ ਆਪਾਂ ਸੋਚਦੇ ਹੀ ਨਹੀਂ ਹੈਗੇ ਕਿ ਪੰਜ ਹਜ਼ਾਰ ਆ ਸਕਦਾ ਸਾਨੂੰ ਡੇਲੀ ਦਾ, ਤੇ ਆਣਾ ਹੀ ਨਹੀਂ ਹੈਗਾ। ਫਿਰ ਉਂਗਲੀ ਤੇ ਸੱਟ ਲੱਗ ਜਾਵੇ, ਨਹੁੰ ਲੈ ਜਾਵੇ, ਪੱਟੀ ਕਰਾ ਲਈਏ, ਜਿੰਨਾ ਮਰਜ਼ੀ ਉਂਗਲੀ ਨੂੰ ਸੰਭਾਲ ਸੰਭਾਲ ਕੇ ਰੱਖੀਏ, ਇੱਥੇ ਜ਼ਿਆਦਾ ਹੀ ਸੱਟ ਜ਼ੋਰ ਨਾਲ ਲੱਗਦੀ ਆ, ਉਹ ਤੋਂ ਵੀ ਜ਼ਿਆਦਾ ਜ਼ੋਰ ਨਾਲ ਲੱਗਦੀ ਆ। ਕਿਉਂ ਲੱਗਦੀ ਆ?
ਚੱਕੀ
ਕਿ ਸਾਡੀ ਨੀਤ
ਆ ਮੇਰੇ ਲੱਗ
ਇੱਧਰ ਵੀ ਹੈਗੀ ਹੈ।
ਆਹ ਦੇਖੋ ਲੱਗੀ ਹੋਈ ਆ, ਔਰ ਇਹ ਤੇ ਜ਼ੋਰ ਨਾਲ ਲੱਗਣੀ ਕਿਉਂਕਿ ਇਹ ਬਚਾਈ ਜਾਂਦੇ ਉਹਨਾਂ ਨੂੰ, ਬਚਾਈ ਜਾਂਦੇ, ਲੱਗਣੀ ਇੱਥੇ ਹੀ ਆ, ਕਿਉਂਕਿ ਧਿਆਨ ਇਹਨਾਂ ਦਾ ਇੱਧਰ ਆ, ਨੀਤ ਹੀ ਇੱਧਰ ਆ।
ਹਾਂ।
ਨੀਤ ਨੂੰ ਮੁਰਾਦ ਤਾਂ ਲੱਗਣੀ ਆ, ਚਾਹੇ ਉਹ ਪੁੱਠੀ ਹੋਵੇ ਚਾਹੇ ਸਿੱਧੀ ਹੋਵੇ, ਮੁਰਾਦ ਤਾਂ ਲੱਗਣੀ। ਬੈਠੋ ਪਲੀਜ਼, ਮੈਡਮ ਦੇ ਨਾਂ ਤੇ ਤਾੜੀ ਲਾਓ। ਕਹਿਣ ਦਾ ਮਤਲਬ ਇਹ ਆ ਵੀ ਆਪਾਂ ਆਪਣੀ ਸੋਚ ਨੂੰ ਵਧੀਆ ਕਰ ਲਈਏ ਤਾਂ ਇਹ ਗੁਣਾ ਹੋ ਸਕਦਾ। ਕਿਆ ਵਾਕਿਆ ਹੀ ਗੁਣਾ ਹੋ ਸਕਦਾ? ਆਪਾਂ ਇਹ ਤੋਂ ਅਗਲੀ ਸਲਾਈਡ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਪਲੇਟਫਾਰਮ ਹੈ Astro group, ਜਿੱਥੇ ਹਰੇਕ ਬੰਦਾ ਆਪਣੇ ਸੁਪਨੇ ਪੂਰੇ ਕਰ ਸਕਦਾ, ਆਪਣੀ ਜੇਬ ਭਰ ਸਕਦਾ, ਜਿੰਨਾ ਪੈਸਾ ਚਾਹੇ ਉਹ ਐਸੇ ਦਫ਼ਤਰ ਚੋਂ ਕਮਾ ਸਕਦਾ। What is Astro Group? Astro Group ਦੇ ਵਿੱਚ ਕੀ ਆ? ਤਿੰਨ ਕੰਪਨੀ ਕੰਮ ਕਰ ਰਹੀ ਆ। ਪਹਿਲੀ ਜਨ ਪੰਜ ਜਨਵਰੀ ਦੋ ਹਜ਼ਾਰ ਬਾਰਾਂ ਤੋਂ ਕੁੰਡਲੀ ਵੇਚ ਰਹੀ ਹੈ, ਪੰਜ ਜਨਵਰੀ ਤੇਰਾਂ ਤੋਂ ਰਿਸ਼ਤੇ ਵੇਚ ਰਹੀ ਹੈ ਤੇ ਪੰਜ ਜਨਵਰੀ ਸੋਲਾਂ ਤੋਂ ਕੋਈ ਵੀ ਬਾਹਰ ਪਰਸਨ ਜਿਹੜਾ ਸ਼ੇਅਰ ਮਾਰਕੀਟ ਦੀ ਜਾਣਕਾਰੀ ਰੱਖਦਾ ਹੋਵੇ, ਖਾਤਾ ਖੁਲਾਉਣਾ ਚਾਹੁੰਦਾ ਹੋਵੇ, ਸਿੱਖਣਾ ਚਾਹੁੰਦਾ ਹੋਵੇ, ਉਹ ਇੱਥੇ ਆ ਕੇ ਕੰਮ ਕਰ ਸਕਦਾ। Astro group ਦੀ ਮੈਨੇਜਮੈਂਟ ਪਾਰਟਨਰ ਤੋਂ ਇਲਾਵਾ ਸੀਏ ਪਲੱਸ ਅਕਾਊਂਟ ਵਾਲਿਆਂ ਦੀ ਟੀਮ ਹੈ, ਕਰਮਕਾਂਡੀ ਪੰਡਤ ਸਾਡਾ ਸਟਾਫ ਤੇ ਕੋਰ ਕਮੇਟੀ ਟੀਮ ਤੇ ਸੋਸ਼ਲ ਮੀਡੀਆ ਟੀਮ। ਅੱਜ ਦੀ ਤੁਹਾਡੀ ਜੋ ਵੀ ਕਵਰੇਜ ਹੈ, ਇੱਕ ਤਾਂ ਮਿਸਟਰ ਵਾਸਦੇਵ ਪਰਦੇਸੀ ਜੀ ਕਵਰ ਕਰ ਰਹੇ ਆ, ਦੂਸਰਾ ਸਾਡੀ ਟੀਮ ਕਰ ਰਹੀ ਆ। ਸੋਸ਼ਲ ਮੀਡੀਆ ਤੇ ਸ਼ਾਮ ਨੂੰ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਇਹ ਡਿਸਪਲੇ ਹੋ ਜਾਏਗਾ। ਸੋਸ਼ਲ ਮੀਡੀਆ ਦਾ ਮਤਲਬ ਇੱਕ ਇੰਸਟਾ ਤੇ ਇੱਕ ਫੇਸਬੁੱਕ ਤੇ ਅਪਲੋਡ ਹੋ ਜਾਏਗਾ। ਐਸਟ੍ਰੋ ਲਾਈਫਲਾਈਨ, ਇਹਦੇ ਵਿੱਚ ਕੀ ਹੈ? ਪੰਜ ਜਨਵਰੀ ਦੋ ਹਜ਼ਾਰ ਬਾਰਾਂ ਤੋਂ ਕੁੰਡਲੀ ਵਿਕ ਰਹੀ ਆ। ਦੋ ਹਜ਼ਾਰ ਬਾਰਾਂ ਵਿੱਚ ਵੀ ਇਹ ਸਤਾਈ ਸੌ ਰੁਪਏ ਦੀ ਸੀਗੀ ਤੇ ਅੱਜ ਵੀ ਸਤਾਈ ਸੌ ਰੁਪਏ ਦੀ ਹੀ ਹੈ। ਸਤਾਈ ਸੌ ਦਾ ਹੀ ਰੇਟ ਹੈਗਾ ਆ। ਬਾਰਾਂ ਸਾਲ ਹੋ ਗਏ ਸਤਾਈ ਸੌ ਦੇ ਰੇਟ ਨਾਲ ਇੱਕੋ ਹੀ ਰੇਟ ਰੱਖ ਕੇ ਸਾਰਾ ਦਾ ਸਾਰਾ ਸੈੱਟ ਪੂਰੇ ਇੰਡੀਆ 'ਚ ਕੋਰੀਅਰ ਕੀਤਾ ਜਾ ਸਕਦਾ।
ਕਈ ਬੰਦੇ ਕਹਿੰਦੇ ਆ ਦੋ ਸੌ ਰੁਪਏ ਦੀ ਕੁੰਡਲੀ ਬਣ ਜਾਂਦੀ ਹੈ, ਪੰਜ ਸੌ ਦੀ ਵੀ ਬਣ ਜਾਂਦੀ, ਹਜ਼ਾਰ ਦੀ ਵੀ ਬਣ ਜਾਂਦੀ ਆ, ਵੀ ਇਹ ਸਤਾਈ ਸੌ ਰੁਪਏ ਦੀ ਇੰਨੀ ਮਹਿੰਗੀ ਕਿਉਂ? ਕਿਸੇ ਦੀ ਕੁੰਡਲੀ ਪੈਸੇ ਦਿੰਦੀ ਹੈ ਜੀ? ਹੱਥ ਖੜਾ ਕਰ ਸਕਦਾ ਕਿਸੇ ਦੀ ਕੁੰਡਲੀ ਪੈਸੇ ਦਿੰਦੀ ਹੋਵੇ? ਲੇਕਿਨ ਇਹ ਕੁੰਡਲੀ ਤੁਹਾਨੂੰ ਹਰ ਮਹੀਨੇ ਵੀਹ ਪੱਚੀ ਹਜ਼ਾਰ ਰੁਪਈਆ, ਤੀਹ ਹਜ਼ਾਰ, ਪੰਜਾਹ ਹਜ਼ਾਰ ਰੁਪਈਆ ਹਰ ਮਹੀਨੇ ਦੇ ਸਕਦੀ ਆ। ਇਹ ਸਤਾਈ ਸੌ ਦੀ ਇਸ ਕਰਕੇ ਮਹਿੰਗੀ। ਤੁਹਾਡੀ ਕੁੰਡਲੀ ਪੰਜ ਸੌ ਦੀ ਹੈ, ਚਾਹੇ ਹਜ਼ਾਰ ਦੀ, ਚਾਹੇ ਦੋ ਸੌ ਦੀ, ਚਾਹੇ ਸੌ ਰੁਪਏ ਵਾਲੀ ਆ, ਉਹ ਪੈਸੇ ਨਹੀਂ ਦੇ ਸਕਦੀ। ਆਹ ਕੁੰਡਲੀ ਪੈਸੇ ਦੇ ਰਹੀ ਹੈ। ਕਿੱਦਾਂ ਪੈਸੇ ਦੇ ਰਹੀ ਆ, ਉਹਦੀ ਆਪਾਂ ਗੱਲ ਕਰਾਂਗੇ। ਪਹਿਲਾਂ ਕੁੰਡਲੀ ਬਣਾਉਣੀ ਜ਼ਰੂਰੀ ਕਿਉਂ ਆ? ਜਦ ਬੱਚਾ ਪੈਦਾ ਹੁੰਦਾ ਆ, ਬੱਚੇ ਨੂੰ ਚੈੱਕ ਕਰਾਇਆ ਜਾਂਦਾ ਆ ਕਿ ਪੰਡਤ ਜੀ ਦੇਖਿਓ ਇਹ ਗੰਡਮੂਲ ਤਾਂ ਨਹੀਂ ਹੈ, ਤਾਂ ਡੈਡੀ ਮੂੰਹ ਦੇਖ ਲਵੇ, ਤਾਂ ਦਾਦਾ ਇਹਦਾ ਮਾਮਾ ਮੂੰਹ ਦੇਖ ਲਵੇ। ਡੈਡੀ ਔਰ ਮਾਮਾ ਦੋ ਜਣੇ ਗੰਡਮੂਲ ਬੱਚੇ ਦਾ ਮੂੰਹ ਨਹੀਂ ਦੇਖਦੇ। ਬੱਚਾ ਪੈਦਾ ਹੋਣ ਤੋਂ ਬਾਅਦ ਸਤਾਈ ਦਿਨਾਂ ਬਾਅਦ ਉਹਦੀ ਪੂਜਾ ਹੁੰਦੀ ਆ, ਫਿਰ ਡੈਡੀ ਦੀ ਝੋਲੀ 'ਚ ਪਾਇਆ ਜਾਂਦਾ ਜਾਂ ਮਾਮਾ ਮੂੰਹ ਦੇਖ ਸਕਦਾ। ਇਸ ਢੰਗ ਨਾਲ ਇਹ ਚੱਲਦਾ। ਜਦ ਬੱਚੇ ਦਾ ਨਾਮ ਰੱਖਿਆ ਜਾਂਦਾ, ਜਦ ਵੀ ਪੰਡਤ ਨੂੰ ਪੁੱਛਿਆ ਜਾਂਦਾ, ਦੱਸੋ ਜੀ ਕਿਹੜਾ ਨਾਮ ਨਿਕਲਿਆ। ਉਹ ਤੋਂ ਬਾਅਦ ਸਕੂਲ ਭੇਜ ਭੇਜਣ ਲਈ ਉਸ ਟਾਈਮ ਵੀ ਪੰਡਤ ਨੂੰ ਪੁੱਛਿਆ ਜਾਂਦਾ ਹੈ। ਵਧੀਆ ਐਜੂਕੇਸ਼ਨ ਵਾਸਤੇ ਪੁੱਛਿਆ ਜਾਂਦਾ। ਜਦ ਪੇਪਰ ਪੈਂਦੇ ਆ, ਜਦ ਵੀ ਪੁੱਛਿਆ ਜਾਂਦਾ ਕਿ ਬੱਚਾ ਸਾਡਾ ਫੇਲ ਨਾ ਹੋ ਜਾਵੇ, ਇਹਨੂੰ ਕਿਹੜਾ ਉਪਾਅ ਕਰੀਏ ਜਿਹੜਾ ਬੱਚਾ ਸਾਡਾ ਪਾਸ ਹੋ ਜਾਵੇ। ਤੇ ਜੌਬ ਪਾਸ ਹੋਣ ਤੋਂ ਬਾਅਦ ਜੌਬ ਦੀ ਪ੍ਰੋਬਲਮ ਆਉਂਦੀ, ਜਦ ਵੀ ਕੁੰਡਲੀ ਦਿਖਾਈ ਜਾਂਦੀ ਆ। ਤੇ ਮੈਰਿਜ ਦੇ ਟਾਈਮ ਤੇ ਕੁੰਡਲੀ ਲੜਕੀ ਵਾਲੇ ਮੰਗੇ ਹੀ ਲੈਂਦੇ ਆ। ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮ ਵੀ ਲੋਕ ਆਪਣੀ ਕੁੰਡਲੀ ਚੈੱਕ ਕਰਾਉਂਦੇ ਆ ਕਿ ਮੇਰਾ ਕੋਈ ਗ੍ਰਹਿ ਖਰਾਬ ਤਾਂ ਨਹੀਂ ਹੈ, ਮੈਂ ਮਾ ਇਸ ਵਾਰ ਐਮ ਐਲ ਏ ਲਈ ਖੜ੍ਹ ਜਾਵਾਂ ਜਾਂ ਪ੍ਰਧਾਨ ਵਾਸਤੇ ਖੜ੍ਹ ਜਾਵਾਂ, ਜਦ ਵੀ ਇਹ ਚੈੱਕ ਕਰਾਇਆ ਜਾਂਦਾ ਆ। ਉਸ ਤੋਂ ਬਾਅਦ ਕੋਈ ਹੈਲਥ ਇਸ਼ੂ ਆਉਂਦਾ ਆ, ਹੈਲਥ ਦੇ ਵਿੱਚ ਕੋਈ ਦਿੱਕਤ ਆਉਂਦੀ, ਜਦ ਵੀ ਕੁੰਡਲੀ ਬਣਾਈ ਜਾਂਦੀ ਆ। ਅਗਰ ਬੇਬੀ ਹੋਣ 'ਚ ਦਿੱਕਤ ਹੈ, ਜਦ ਵੀ ਮੀਆਂ ਬੀਬੀ ਦੀ ਅਗਰ ਸਹੀ ਕੁੰਡਲੀ ਬਣੀ ਹੋਈ ਆ ਤਾਂ ਇੱਕ ਵਾਰੀ ਚੈੱਕ ਕਰਾ ਲੈਣੀ ਚਾਹੀਦੀ ਆ, ਜਦ ਵੀ ਇਹਦੀ ਜ਼ਰੂਰਤ ਹੈ। ਤੇ ਉਸ ਤੋਂ ਬਾਅਦ ਬੱਚਾ ਹੋਣ ਤੋਂ ਬਾਅਦ ਸਾਰਾ ਕੁਝ ਫੇਰ ਸਰਕਲ ਉਸੇ ਢੰਗ ਨਾਲ ਚੱਲਦਾ। ਦੂਸਰੀ ਚੀਜ਼ ਹੈਗੀ ਆ ਰਿਸ਼ਤੇ। ਗਿਆਰਾਂ ਹਜ਼ਾਰ ਚ ਰਿਸ਼ਤਾ, ਸਾਡਾ ਸਲੋਗਨ ਹੈਗਾ ਆ, ਸੋਲਾਂ ਮਿੰਟਾਂ 'ਚ ਸੋਲਾਂ ਸੌ ਰਿਸ਼ਤੇ ਲਵੋ ਜੀ। ਸੋਲਾਂ ਮਿੰਟਾਂ 'ਚ ਸੋਲਾਂ ਸੌ ਰਿਸ਼ਤੇ। ਇੱਕ ਲੜਕਾ ਕੋਈ ਵੀ ਇਸ ਵੈਬਸਾਈਟ ਤੇ ਨਾਮ ਪਾ ਦੇਵੇ, ਸੋਲਾਂ ਮਿੰਟਾਂ 'ਚ ਉਹਦੇ ਕੋਲ ਸੋਲਾਂ ਸੌ ਲੜਕੀਆਂ ਉਹਦੇ ਮੋਬਾਈਲ ਤੇ ਆ, ਫੋਨ ਨੰਬਰ ਦੇ ਨਾਲ, ਐਡਰੈਸ ਦੇ ਨਾਲ। ਕਿਸ ਢੰਗ ਨਾਲ ਦੇਖਿਆ ਜਾਂਦਾ ਆਪਾਂ ਦੇਖ ਲੈਂਦੇ ਹਾਂ। ਪ੍ਰੋਪਰ ਇਹਦੀ ਵੈਬਸਾਈਟ ਹੈ। ਲੜਕੀਆਂ ਵਾਸਤੇ ਫ੍ਰੀ, ਕਿਸੇ ਲੜਕੀ ਤੋਂ ਪੈਸਾ ਨਹੀਂ ਲਿਆ ਜਾਂਦਾ, ਲਿਖ ਕੇ ਲਾਇਆ ਹੈ। ਚਾਹੇ ਇੰਡੀਆ ਦੀ ਲੜਕੀ ਆ, ਚਾਹੇ ਬਾਹਰਲੀ ਆ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਇੰਡੀਆ 'ਚ ਗਿਆਰਾਂ ਹਜ਼ਾਰ ਤੇ ਬਾਹਰਲਿਆਂ ਤੇ ਬਾਰਾਂ ਹਜ਼ਾਰ ਸੌ ਦਿਨ ਦਾ ਪੈਕੇਜ ਦਿੱਤਾ ਜਾਂਦਾ। ਤੇ ਆਹ ਲੜਕੇ ਲੜਕੀਆਂ ਨਾਮ ਪਾ ਰਹੇ ਜਿਨ੍ਹਾਂ ਨੂੰ ਰਿਸ਼ਤੇ ਚਾਹੀਦੇ ਇਸ ਹਿਸਾਬ ਨਾਲ। ਤੇ ਆਹ ਫਰੈਂਚਾਈਜ਼ੀ ਖੁੱਲ ਰਹੀ ਹੈ ਜਗ੍ਹਾ ਜਗ੍ਹਾ ਤੇ, ਕੰਟਰੋਲ ਨਵਾਂਸ਼ਹਿਰ ਤੋਂ ਹੀ ਆ, ਜਗ੍ਹਾ ਜਗ੍ਹਾ ਤੇ ਫਰੈਂਚਾਈਜ਼ੀ ਖੁੱਲ ਰਹੀਆਂ ਇਸ ਬ੍ਰਾਂਚ ਦੀ।
ਇਕਿਆਸੀ ਹਜ਼ਾਰ ਲੋਕਾਂ ਨੇ ਇਹਨੂੰ ਵਿਜ਼ਿਟ ਕੀਤਾ। ਤੇ ਜਿਹੜਾ ਲੜਕਾ ਸਾਨੂੰ ਗਿਆਰਾਂ ਹਜ਼ਾਰ ਜਾਂ ਬਾਰਾਂ ਹਜ਼ਾਰ ਪੇ ਕਰਦਾ ਹੈ ਕੰਪਨੀ ਦੇ ਵਿੱਚ, ਕੰਪਨੀ ਉਹਨੂੰ ਆਈਡੀ ਪਾਸਵਰਡ ਦਿੰਦੀ ਆ। ਲੌਗਇਨ ਕੀਤਾ, ਇੱਥੇ ਲੜਕੇ ਦੀਆਂ ਤਿੰਨ ਚਾਰ ਪਿਕ ਲੱਗੀਆਂ ਹੋਈਆਂ, ਆਪਾਂ ਦੇਖ ਸਕਦੇ ਹਾਂ।
ਆਏ ਹੋਏ ਭੈਣੋ ਭਰਾਵੋ, ਅੱਜ ਵਰਲਡ ਦਾ ਅੱਜ ਜੋ ਹੈਗਾ ਮਹਿਲਾ ਦਿਵਸ ਆ, ਕੱਲ ਮਨਾਇਆ ਗਿਆ। ਇੱਕ ਹਫਤਾ ਮਹਿਲਾ ਦਿਵਸ ਚੱਲਦਾ ਹੈ ਜੀ। ਜੋ ਅੱਜ ਬਲਰਾਜ ਜੀ ਦੇ ਦਫ਼ਤਰ ਦੇ ਵਿੱਚ ਅਸੀਂ ਅੱਜ ਮਹਿਲਾ ਦਿਵਸ ਦੇ ਬਾਰੇ ਕੁਝ ਆਪ ਜੀ ਨੂੰ ਚਾਨਣਾ ਪਾਉਣਾ ਚਾਹੁੰਦੇ ਹਾਂ। ਮਹਿਲਾ ਦਿਵਸ ਅੱਜ ਦੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਔਰ ਮੇਰੇ ਬੱਚੇ ਜਿਹੜੇ ਹੈਗੇ ਆ, ਅੱਜ ਕਿੱਥੋਂ ਤੱਕ ਪਹੁੰਚ ਗਏ ਆ। ਅੱਜ ਹਿੰਦੁਸਤਾਨ ਦੇ ਵਿੱਚ ਰਾਸ਼ਟਰਪਤੀ ਔਰ ਹਿੰਦੁਸਤਾਨ ਚ ਪ੍ਰਧਾਨ ਮੰਤਰੀ ਔਰ ਅੱਜ ਦਿੱਲੀ ਦੇ ਵਿੱਚ ਮੇਰੇ ਭੈਣ ਅੱਜ ਜੋ ਮੁੱਖ ਮੰਤਰੀ ਬਣੀ ਆ, ਰੇਖਾ ਗੁਪਤਾ ਜੀ। ਅੱਜ ਤੁਸੀਂ ਦੇਖੋ, ਪੁਲਿਸ ਮਹਿਕਮੇ 'ਚ ਜਾ ਕੇ ਦੇਖ ਲਓ, ਜੋ ਲੇਡੀਜ਼ ਕੰਮ ਕਰ ਰਹੀ ਹੈ ਉਹ ਜੈਂਟਸ ਨਹੀਂ ਕੰਮ ਕਰ ਸਕਦੇ ਹੈਗੇ। ਜੋ ਅੱਜ ਮੁੱਖ ਮੰਤਰੀ ਦੇ ਤੌਰ ਤੇ ਦਿੱਲੀ ਦੇ ਵਿੱਚ ਜਾਂ ਰਾਸ਼ਟਰਪਤੀ ਦੇ ਤੌਰ ਤੇ ਇਹ ਮੇਰੀਆਂ ਭੈਣਾਂ ਕੰਮ ਕਰ ਰਹੀਆਂ, ਅੱਜ ਤੱਕ ਕਿਸੇ ਇਨਸਾਨ ਨੇ ਕੰਮ ਨਹੀਂ ਕੀਤਾ ਜਿੰਨੀਆਂ ਉਹ ਭੈਣ ਹਮਦਰਦੀ ਦੇ ਨਾਲ ਔਰ ਪਿਆਰ ਦੇ ਨਾਲ ਉਸ ਕੰਮ ਨੂੰ ਕਰ ਰਹੀਆਂ। ਮੈਂ ਤਾਂ ਅੱਜ ਮਹਿਲਾ ਦਿਵਸ ਦੇ ਉੱਪਰ ਆਪਣੇ ਭੈਣਾਂ ਨੂੰ, ਆਪਣੇ ਬੇਟੀਆਂ ਨੂੰ ਔਰ ਆਪਣੀਆਂ ਮਾਤਾ ਜੀ ਨੂੰ ਇਸੇ ਤਰ੍ਹਾਂ ਹੀ ਕਹਿਣਾ ਕਿ ਅਸੀਂ ਮਹਿਲਾ ਦਿਵਸ ਜਿਹੜਾ ਹੈਗਾ ਆ, ਆਪਣੀ ਬੜੀ ਜ਼ਿੰਮੇਵਾਰੀ ਦੇ ਨਾਲ ਨਿਭਾਈਏ ਔਰ ਮਹਿਲਾ ਦਿਵਸ ਨੂੰ ਅਸੀਂ ਹੋਰ ਵੀ ਅੱਗੇ ਲੈ ਕੇ ਜਾਈਏ। ਮੈਂ ਮਹਿਲਾ ਦਿਵਸ ਤੇ ਆਪਣੀਆਂ ਸਾਰੀਆਂ ਭੈਣਾਂ ਦਾ, ਮਾਤਾਵਾਂ ਦਾ ਔਰ ਆਪਣੀ ਬੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਬੇਨਤੀ ਕਰਦਾ ਹਾਂ ਕਿ ਅਸੀਂ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲਈਏ। ਔਰ ਜਿੱਦਾਂ ਕਿ ਅੱਜ ਬਲਰਾਜ ਜੀ ਦੇ ਅਸੀਂ ਦਫ਼ਤਰ ਦੇ ਵਿੱਚ ਬੈਠੇ ਹਾਂ, ਬਲਰਾਜ ਜੀ ਦਾ ਵੀ ਜੋ ਪਿਆਰ ਹੈ ਉਹ ਮੈਂ ਤਾਂ ਕਦੀ ਕਿਤੇ ਦੇਖਿਆ ਵੀ ਨਹੀਂ ਹੈਗਾ। ਅੱਜ ਮੈਂ ਜਜ਼ਬਾਤ ਦੇ ਵਿੱਚ ਬਲਰਾਜ ਜੀ ਦੇ ਬਾਰੇ ਚ ਕੁਝ ਕਹਿਣਾ ਚਾਹਨਾ। ਬਲਰਾਜ ਜੀ ਉਹ ਸ਼ਖਸ ਹੈ, जिसको प्यार नहीं मिला किसी से, वो इनसे आकर ले।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।